ਸਵੇਰ ਦਾ ਮੌਸਮ ਹੋ ਗਿਆ ਜੀ, ਸੱਤ ਵੱਜ ਗਏ ਤੇ ਮੌਸਮ ਬੱਦਲ ਹੋ ਗਿਆ ਬਿਲਕੁਲ ਅੱਜ ਖਰਾਬ, ਲੱਗਦਾ ਬਰਸਾਤ ਆਊਗੀ ਅੱਜ। ਬਹੁਤ ਜ਼ਿਆਦਾ ਇੱਧਰ ਘਣਾ ਬੱਦਲ ਛਾ ਗਿਆ, ਕਾਲੀ ਘਟਾ। ਇਸ ਸਾਈਡ ਤੋਂ ਦੇਖ ਲਓ ਜੀ, ਟਰੋਮਾ ਸੈਂਟਰ ਬਣ ਰਿਹਾ। ਟਰੋਮਾ ਸੈਂਟਰ ਦੇ ਨਾਲ ਹੋਰ ਕੁਝ ਬਣਨ ਦੀ ਤਿਆਰੀ ਕਰ ਰਹੇ ਆ, ਹੋਰ ਕੁਝ ਬਣਾਉਣ ਦੀ। ਤੇ ਫਿਲਹਾਲ ਤੇ ਇਹਨਾਂ ਨੇ ਨਾ ਥੱਲੇ ਫਰਸ਼ ਪਾਏ ਆ ਛੋਟੇ ਛੋਟੇ, ਤੇ ਦੇਖਦੇ ਆ ਇੱਥੇ ਕੀ ਬਣਾਉਂਦੇ ਆ। ਤਾਂ ਕੁਛ ਇਸ ਤਰ੍ਹਾਂ ਦਾ। ਹੁਣ ਬਰਸਾਤ ਆਏਗੀ, ਫੇਰ ਭਰ ਜਾਣਾ ਸਾਰਾ ਹੀ ਟੋਟਲ। ਇਸ ਵੇਲੇ ਜੀ ਤੁਸੀਂ ਹਾਲਾਤ ਦੇਖ ਲਓ ਆਪਣੇ ਡੇਰਾ ਬਾਬਾ ਨਾਨਕ ਦੇ। ਸਵੇਰ ਦਾ ਸਮਾਂ ਸੱਤ ਵੱਜ ਗਏ ਤੇ ਮੌਸਮ ਹੋ ਗਿਆ ਖਰਾਬ, ਬੱਦਲ ਹੋ ਗਿਆ ਬਹੁਤ ਜ਼ਿਆਦਾ। ਇਸ ਵੇਲੇ ਜੀ ਦੇਖ ਲਓ ਮੌਸਮ ਥੋੜਾ ਜਿਹਾ ਇਸ ਤਰ੍ਹਾਂ ਦਾ ਹੀ ਹੈ। ਤੇ ਸਤਿ ਸ਼੍ਰੀ ਅਕਾਲ ਜੀ, ਅੱਜ ਮੇਰੇ ਨਵੇਂ ਵਲੋਗ ਤੇ ਤੁਹਾਡਾ ਸਵਾਗਤ ਹੈ। ਤੇ ਇਸ ਵੇਲੇ ਮੈਂ ਡੇਰਾ ਬਾਬਾ ਨਾਨਕ ਤੋਂ ਨਿਕਲਿਆ ਤੇ ਕਿਤੇ ਜਾ ਰਿਹਾ, ਕਿੱਥੇ ਜਾ ਰਿਹਾ ਉਹਦੇ ਸਿਨੇਮੈਟਿਕ ਤੁਹਾਨੂੰ ਬਾਅਦ ਚ ਦਿਖਾਊਂਗਾ। ਫਿਲਹਾਲ ਤੇ ਤੁਸੀਂ ਦੇਖ ਲਓ ਮੈਂ ਇਸ ਵੇਲੇ ਪੁੱਜਾ ਰੇਲਵੇ ਸਟੇਸ਼ਨ ਦੇ ਨਜ਼ਦੀਕ ਤੇ ਆਸੇ-ਪਾਸੇ ਖੇਤੀ ਹੋ ਰਹੀ ਹੈ ਤੇ ਇੱਧਰ ਝੋਨਾ ਨੂੰ ਪਾਣੀ ਲੱਗ ਚੁੱਕਿਆ। ਤੇ ਬਾਕੀ ਤੁਸੀਂ ਸਿਨੇਮੈਟਿਕ ਦੇਖੋ, ਬਰਸਾਤ ਦਾ ਮੌਸਮ ਹੈ ਤੇ ਕਿੰਨੀ ਹਰਿਆਲੀ ਹੋਈ ਪਈ ਆ। ਇਸ ਸਾਈਡ ਦੇਖਣ ਤੇ ਉਮਸ ਜਿਹੀ ਲੱਗਦੀ ਹੈ ਬਹੁਤ, ਕਿਉਂਕਿ ਆਸ-ਪਾਸੇ ਦਰਖਤ ਬਹੁਤ ਆ, ਧੂਸੀ ਆ, ਨਾਲ ਇੱਥੇ ਧੂਸੀ ਬੰਨ ਬਣਿਆ ਦਾ ਸਟੇਸ਼ਨ ਦੇ ਲਾਗੇ। ਇਸ ਸਾਈਡ ਦੇਖ ਲਓ ਜੀ, ਸੜਕ ਬਣਾਈ ਗਈ ਆ। ਪਹਿਲਾਂ ਇੱਥੇ ਸੀਮੈਂਟਡ ਸੜਕ ਸੀ, ਇਹਦੇ ਉੱਤੇ ਹੀ ਫਿਰ ਲੁੱਕ ਪਾ ਕੇ ਤੇ ਫਿਰ ਦੁਬਾਰਾ ਇਹਨੂੰ ਬਣਾ ਦਿੱਤਾ ਗਿਆ, ਹੋਰ ਉੱਚਾ ਕਰ ਦਿੱਤਾ ਗਿਆ ਇਹਨੂੰ। ਤੇ ਪਹਿਲਾਂ ਇਹ ਸਾਰੀ ਸੀਮੈਂਟਡ ਸੀ। ਤੇ ਇਸ ਸਾਈਡ ਇਹ ਹੈਗਾ ਰਮਦਾਸ ਰੋਡ, ਰਮਦਾਸ ਰੋਡ ਤੇ ਪਿੰਡ ਠੇਠਰ ਕੇ ਇਸ ਸਾਈਡ। ਇਸ ਵੇਲੇ ਜੀ ਮੈਂ ਪਹੁੰਚ ਗਿਆ ਧਰਮਕੋਟ ਰੰਧਾਵਾ ਗੁਰਦੁਆਰੇ 'ਚ ਕਾਰਜਕ੍ਰਮ ਹੈ ਇੱਥੇ, ਤੇ ਇਸ ਵੇਲੇ ਮੰਗਾ ਮੇਰੇ ਨਾਲ ਹੋ ਗਿਆ ਤੇ ਮੌਜੂਦ ਹੈ ਤੇ ਇੱਥੇ ਠੰਡਾ ਚੱਲ ਰਿਹਾ ਇਸ ਸਾਈਡ ਤੇ, ਇਸ ਗੁਰਦੁਆਰੇ 'ਚ ਪ੍ਰੋਗਰਾਮ ਆ। ਤੇ ਬਾਕੀ ਅੰਦਰ ਦੇ ਸਿਨੇਮੈਟਿਕ ਤੁਹਾਨੂੰ ਦਿਖਾਵਾਂਗਾ ਮੈਂ ਥੋੜੀ ਦੇਰ ਨੂੰ। ਇਸ ਗੁਰਦੁਆਰੇ 'ਚ ਪ੍ਰੋਗਰਾਮ, ਥੱਲੇ ਲੰਗਰ ਹਾਲ ਆ, ਥੱਲੇ ਲੰਗਰ ਚੱਲ ਰਿਹਾ ਤੇ ਉੱਪਰ ਪ੍ਰੋਗਰਾਮ ਚੱਲ ਰਿਹਾ। ਇਸ ਵੇਲੇ ਜੀ ਅਸੀਂ ਕੋਲਡ ਡਰਿੰਕ ਪੀਵਾਂਗੇ ਤੇ ਬਾਈ ਹੋਰੀ ਲੱਗੇ ਕੋਲਡ ਡਰਿੰਕ ਪੀਣ ਸਾਰਿਆਂ ਨੂੰ। ਤੇ ਦੇਖ ਲਓ ਨਹੀਂ ਚੱਲਦੀ। ਇਸ ਸਾਈਡ ਚੱਲ ਰਿਹਾ ਜੀ ਥੱਲੇ ਲੰਗਰ, ਇਹ ਲੰਗਰ ਹਾਲ ਆ ਤੇ ਸਾਹਮਣੇ ਬੂਟਿਆਂ ਦਾ ਲੰਗਰ ਲਗਾਇਆ ਜਾਏਗਾ, ਸਾਹਮਣੇ ਬੂਟੇ ਵੰਡੇ ਜਾਣਗੇ। ਤੇ ਇਸ ਸਾਈਡ ਸੰਗਤਾਂ ਬੈਠੀਆਂ ਸਾਰੀਆਂ, ਮੈਡੀਕਲ ਕੈਂਪ ਵੀ ਲੱਗਾ। ਤੇ ਇਸ ਸਾਈਡ ਤੁਸੀਂ ਦੇਖ ਲਓ ਲੰਗਰ ਤੇ ਬੂਟਿਆਂ ਦਾ ਲੰਗਰ ਤੇ ਮੈਡੀਕਲ ਕੈਂਪ, ਵਿਸ਼ਾਲ ਖੂਨਦਾਨ ਕੈਂਪ ਵੀ।
ਸਾਡੇ ਮੁਖਤਾਰ ਭਾਜੀ ਮਿਲ ਗਿਆ ਨੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵਧੀਆ ਜੀ, ਹੋਰ ਸੁਣਾਓ? ਤੇ ਇਸ ਸਾਈਡ ਖੂਨਦਾਨ ਕੈਂਪ ਚੱਲ ਰਿਹਾ, ਦੇਖ ਲਓ। ਤੇ ਆ ਸਾਰੇ ਟੀਮ ਬੈਠੀ ਇੱਥੇ ਤੇ ਇਸ ਸਾਈਡ ਵੀ, ਇਸ ਸਾਈਡ, ਇਸ ਸਾਈਡ। ਨਮਸਕਾਰ ਬਾਬਾ ਜੀ। ਤੇ ਸਾਹਮਣੇ ਇਸ ਲਈ ਜੀ ਬਾਬਾ ਜੀ ਪਹੁੰਚੇ ਨੇ, ਬਾਬਾ ਜੀ ਦੇ ਨਾਲ ਅਸੀਂ ਫੋਟੋ ਕਰਾਂਗੇ ਇੱਥੇ। ਇਸ ਲਈ ਜੀ ਬਾਬਾ ਜੀ ਆ ਗਏ ਤੇ ਖੂਨਦਾਨ ਕੈਂਪ ਲੱਗਾ। ਇਸ ਵੇਲੇ ਜੀ ਅਸੀਂ ਛਕਾਂਗੇ ਲੰਗਰ ਤੇ ਲੰਗਰ ਚਾਲੂ ਆ ਤੇ ਆਪਾਂ ਵੀ ਲੰਗਰ ਛਕਾਂਗੇ। ਤੇ ਮੰਗਾ ਦੋ ਪਲੇਟਾਂ ਤੇ ਚਮਚ ਗਲਾਸ ਲਾਇਆ ਤੇ ਕਿੱਥੇ ਬੈਠਾਂਗੇ ਦੇਖਦੇ ਆਂ। ਛੋਟੇ ਛੋਟੇ ਜਵਾਕ ਵੀ ਸੇਵਾ ਕਰ ਰਹੇ ਨੇ ਜੀ ਬਾਬਾ ਜੀ, ਛੋਟੇ ਛੋਟੇ ਜਵਾਕ। ਤੇ ਪਾਣੀ ਜਲ ਦੀ ਸੇਵਾ ਤੇ ਅਸੀਂ ਬਹਿ ਗਏ ਲੰਗਰ ਛਕਣ ਲਈ। ਦੇਖਦੇ ਹਾਂ ਕੀ ਕੀ ਹੈਗਾ ਲੰਗਰ 'ਚ। ਪਾ ਦੋ, ਪਾ ਗਿਆ ਦਹੀਂ ਆ ਗਿਆ ਜੀ, ਦਾਲ ਆ ਗਈ ਜੀ। ਪਾ ਦਿਓ ਇੱਧਰ ਦਹੀਂ ਪਾ ਦਿਓ। ਲਓ ਜੀ, ਇਸ ਵੇਲੇ ਦਾਲ ਤੇ ਦਹੀਂ ਆ ਗਈ ਆ।
ਇਸ ਵੇਲੇ ਜੀ ਚੌਲ, ਦਾਲ, ਜਲੇਬੀ ਤੇ ਦਹੀਂ ਤੇ ਬਾਕੀ ਹੋਰ ਹੁਣ ਪਤਾ ਨਹੀਂ ਪ੍ਰਸ਼ਾਦੇ ਆਉਣ ਲੱਗੇ ਆ। ਦੇਖਦੇ ਹਾਂ। ਲਓ ਜੀ, ਪ੍ਰਸ਼ਾਦਾ ਚੌਲ ਆ, ਦਾਲ ਆ, ਦਹੀਂ ਆ ਤੇ ਜਲੇਬ ਆ। ਇੱਧਰ ਨਿੱਕੇ ਨਿੱਕੇ ਬੱਚੇ ਲੱਗੇ ਹਨ, ਨਿੱਕੇ ਨਿੱਕੇ ਬੱਚੇ। ਇਸ ਵੇਲੇ ਜੀ ਕੋਫਤੇ ਦੀ ਵੀ ਸਬਜ਼ੀ ਆ ਗਈ ਆ, ਕੋਫਤਾ ਪਨੀਰ ਆ, ਦਹੀਂ, ਦਾਲ, ਚੌਲ, ਜਲੇਬੀ ਦੇ ਪ੍ਰਸ਼ਾਦੇ। ਅਸੀਂ ਇਹ ਖਾ ਰਹੇ ਆ, ਗੁਰਦੁਆਰੇ 'ਚ ਬੈਠੇ ਆ ਇਸ ਵੇਲੇ।
ਸੂਈ ਲਾ ਲੈਣੀ।
ਇਸ ਵੇਲੇ ਜੀ ਸੱਜਣ ਭਾਜੀ ਵੀ ਲੱਗੇ ਬਲੱਡ ਡੋਨੇਟ ਕਰਨ ਤੇ ਆਪਾਂ ਨੂੰ ਬਹੁਤ ਖੁਸ਼ੀ ਆ ਸਾਰਿਆਂ ਦੀ। ਪ੍ਰੋਗਰਾਮ ਇਸ ਵੇਲੇ ਜੀ ਚੱਲ ਰਿਹਾ ਵਾ ਤੇ ਦੁਪਹਿਰ ਦਾ ਸਮਾਂ ਹੋ ਗਿਆ ਤੇ ਮੇਰੀ ਹੋ ਗਈ ਵਾਪਸੀ ਤੇ ਮੰਗਾ ਵੀ ਚੱਲਿਆ ਵਾਪਸੀ ਤੇ ਬਾਕੀ ਅਸੀਂ ਫੋਟੋ ਵਗੈਰਾ ਕਰ ਲਈਆਂ। ਤੇ ਆਹ ਸੜਕ ਆ ਸਾਹਮਣੇ ਧਰਮਕੋਟ ਪੱਤਨ, ਧਰਮਕੋਟ ਰੰਧਾਵਾ ਤੇ ਸਾਹਮਣੇ ਗੁਰਦੁਆਰਾ, ਇੱਥੇ ਸਮਾਗਮ ਚੱਲ ਰਿਹਾ ਅੱਜ। ਤੇ ਸਮਾਗਮ ਹੈਗਾ ਹੈ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਤੇ ਇਹਦਾ ਸਮਾਗਮ ਚੱਲ ਰਿਹਾ ਇਹਨਾਂ ਦਾ ਅੱਜ ਦੇ ਦਿਨ। ਤੇ ਬਾਕੀ ਬਲਰਾਜ ਭਾਜੀ, ਮੁਖਤਾਰ ਭਾਜੀ ਤੇ ਹੋਰ ਮਹਾਂਪੁਰਖ ਇੱਥੇ ਜਿੰਨੇ ਵੀ ਸਾਰੇ ਇੱਥੇ ਮੌਜੂਦ ਨੇ ਤੇ ਬਾਕੀ ਤੁਸੀਂ ਸਿਨੇਮੈਟਿਕ ਦੇਖਿਓ। ਚਲ ਇਸ ਵੇਲੇ ਜੀ ਮੰਗੇ ਦੀ ਵਾਪਸੀ ਹੋ ਗਈ ਤੇ ਮੈਂ ਆ ਗਿਆ ਡੇਰੇ ਰੋਡ ਤੇ ਤੇ ਮੇਰੀ ਹੋ ਗਈ ਵਾਪਸੀ ਤੇ ਮੌਸਮ ਹੋ ਗਿਆ ਖਰਾਬ। ਤੇ ਇਸ ਵੇਲੇ ਤੁਸੀਂ ਦੇਖ ਲਓ ਮੈਂ ਮੈਂ ਇੱਥੇ ਰੋਡ ਦੇ ਉੱਤੇ ਤੇ ਪ੍ਰੋਗਰਾਮ ਜਿਹੜਾ ਚੱਲ ਰਿਹਾ ਵਾ ਤੇ ਆਵਾਜਾਈ ਚੱਲ ਰਹੀ ਹੈ ਤੇ ਸਮਾਗਮ ਇਹ ਜਿਹੜਾ ਚੱਲ ਰਿਹਾ ਵਾ ਤੇ ਉਹਦੇ ਹੋਰ ਸਿਨੇਮੈਟਿਕ ਜਿਹੜੇ ਹੈਗੇ ਨੇ ਤੁਹਾਨੂੰ ਦਿਖਾ ਰਿਹਾਗਾ। ਬਾਕੀ ਤੁਸੀਂ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਰੌਣਕਾਂ ਤੁਹਾਨੂੰ ਵਿਖਾ ਦਿੰਦਾ, ਆਸੇ-ਪਾਸੇ ਹਰਿਆਲੀ ਕਿੰਨੀ ਹੈ ਦੇਖ ਲਓ ਤੁਸੀਂ, ਝੋਨਾ ਲੱਗਾ ਆਸੇ-ਪਾਸੇ ਸਾਰੇ ਬੰਨੇ। ਤੇ ਮੌਸਮ ਖਰਾਬ ਹੋ ਗਿਆ, ਇਸ ਕਰਕੇ ਮੈਂ ਵਾਪਸੀ ਜਾ ਰਿਹਾ। ਮੈਂ ਕਿਤੇ ਹੋਰ ਕਿਤੇ ਜਾਣਾ ਸੀ, ਪਰ ਮੌਸਮ ਖਰਾਬ ਹੋਣ ਕਰਕੇ ਮੈਂ ਹੁਣ ਵਾਪਸੀ ਡੇਰੇ ਜਾ ਰਿਹਾ। ਇਸ ਵੇਲੇ ਜੀ ਮੈਂ ਮੌਜੂਦ ਹੋ ਗਿਆ ਡੇਰੇ ਤੇ ਆਪਣੇ ਅਸੀਂ ਆ ਗਏ ਜਗ੍ਹਾ ਅੰਦਰ ਜਿੱਥੇ ਚਿਰਾਗ ਸ਼ਾਹ ਵਲੀ ਜੀ ਦੀ ਜਗ੍ਹਾ ਤੇ ਅੱਜ ਇੱਥੇ ਮੇਲਾ ਆ, ਲੰਗਰ ਚਲਾਇਆ ਜਾ ਰਿਹਾ ਤੇ ਦੇਖ ਸਕਦੇ ਹੋ ਤੁਸੀਂ ਤੇ ਆਹ ਤਰਫ ਪਾਣੀ ਭਰਿਆ ਤੇ ਆਪਾਂ ਵੀ ਇੱਥੇ ਮੌਜੂਦ ਹੋ ਗਏ ਥੋੜੀ ਦੇਰ ਲਈ। ਤੇ ਡੀਸੀ ਤੇ ਡੀਸੀ ਦਾ ਸ਼ੁਕਰ ਆ ਤੇ ਬੜੀ ਸਾਹਿਬ ਵੀ ਇੱਥੇ ਮੌਜੂਦ ਨੇ ਤੇ ਬਾਕੀ ਇੱਥੇ ਲੰਗਰ ਚੱਲ ਰਿਹਾ। ਇਸ ਵੇਲੇ ਜੀ ਮੈਂ ਅੰਦਰ ਹਾਂ ਜਗ੍ਹਾ ਤੇ ਚਿਰਾਗ ਸ਼ਾਹ ਵਲੀ ਜੀ ਦੀ ਜਗ੍ਹਾ ਵਾ ਤੇ ਅੱਜ ਇੱਥੇ ਮੇਲਾ ਕਰਵਾਇਆ ਜਾ ਰਿਹਾ ਸਾਰੀ ਸੰਗਤ ਦੇ ਸਹਿਯੋਗ ਨਾਲ। ਆਪਣਾ ਮੁਹੱਲਾ ਬੋਰਡ ਵਾਲੇ ਆ, ਮੁਹੱਲੇ ਆਪਣੇ ਹੈਗਾ ਆਪਣੇ ਗਰਲ ਸਕੂਲ ਦੇ ਸਾਹਮਣੇ ਉਹਨਾਂ ਵੱਲੋਂ ਤੇ ਬੜੀ ਸ਼ਰਧਾ ਦੇ ਭਾਵਨਾ ਨਾਲ ਮਨਾਇਆ ਜਾਂਦਾ ਹਰ ਵਾਰੀ ਤੇ ਚਿਰਾਗ ਸ਼ਾਹ ਵਲੀ ਜੀ ਦੀ ਜਗ੍ਹਾ ਵਾ। ਅਸਲ ਜੀ ਲੰਗਰ ਸ਼ੁਰੂ ਹੋ ਗਿਆ, ਲੰਗਰ ਚੱਲ ਰਿਹਾ ਆਪਣੇ ਚਿਰਾਗ ਸ਼ਾਹ ਵਾਲੀ ਜਗ੍ਹਾ ਤੇ। ਤੇ ਉਸ ਸਾਈਡ ਨੋਨੇ ਹੋਰੀ, ਤਾਊ ਹੋਰੀ।
ਅਸਲ ਜੀ ਅਸੀਂ ਰਸਮਲਾਈ ਖਾ ਰਹੇ ਤੇ ਇੱਧਰ ਭਾਜੀ ਹੋਣੇ ਨੇ ਪਾਈ ਚਮਚਮ ਤੇ ਰਸਮਲਾਈ, ਤੇ ਭਾਜੀ ਹੋਣੀ ਦੁਪਹਿਰਾ ਵੀ ਮਿਲ ਗਿਆ ਤੇ ਅਸੀਂ ਇੱਥੇ ਬੈਠੇ ਆ ਸਾਹਮਣੇ, ਤੇ ਇੱਧਰ ਵਿਜੇ ਬਾਬੂ ਬੈਠਾ ਆਪਣਾ। ਅਸੀਂ ਕੁਝ ਕਿਹਾ ਹੀ ਇਹਨੂੰ, ਪਰ ਅਸੀਂ ਕਹਿਣਾ ਨਹੀਂ ਹੈਗਾ, ਪਰ ਉਹ ਉਹਦਾ ਕੈਮਰਾ ਹੋਏਗਾ, ਇਸ ਤਰ੍ਹਾਂ ਨਹੀਂ ਹਨਾ ਵੀ। ਤੇ ਅਸਲ ਅਸੀਂ ਬੈਠੇ ਇੱਥੇ ਤੇ ਅਸੀਂ ਬੈਠੇ ਆ ਕਿ ਸ਼ੋਪ ਤੇ, ਪਰ ਅਸੀਂ ਸ਼ੋਪ ਦਾ ਨਾਮ ਨਹੀਂ ਲੈਣਾ ਕਿੱਥੇ ਬੈਠੇ ਆ, ਕਿਉਂਕਿ ਅਸੀਂ ਮਸ਼ਹੂਰੀ ਕਰਨ ਨਹੀਂ ਬੈਠੇ ਦੁਕਾਨ ਦੀ। ਨਹੀਂ ਵੀ ਚੱਲ ਬੁਰਕੀ ਭਰ ਇੱਕ। ਆਈ ਸ਼ਾਸ਼ੇ।